ਮੇਰੇ ਫਾਦਰ ਦਾ ਨਿਧਨ ਹੋਇਆ ਔਰ ਮੈਂ ਇੱਥੇ ਆਇਆ ਡੱਬਵਾਲੀ 'ਚ, ਤਾਂ ਮੇਰੇ ਦਾਦਾ ਜੀ ਮੇਰੇ ਨਾਲ ਰੋਜ਼ ਸਵੇਰ ਅਸੀਂ ਸੈਰ ਕਰਨ ਜਾਂਦੇ ਸੀ, ਤਾਂ ਆਪਣੀ ਆਪਣੀ ਲਾਈਫ ਦੀ ਹਿਸਟਰੀ ਸੁਣਾਉਂਦੇ ਰਹਿੰਦੇ ਸੀ। ਉਹਨਾਂ ਨੇ ਮੈਨੂੰ ਸੁਣਾਇਆ ਕਿ ਗੁਰੂ ਨਾਨਕ ਕਾਲਜ ਬਣਿਆ ਕਿਵੇਂ। ਸਰਦਾਰ ਗੁਰਦਿਆਲ ਸਿੰਘ ਜੀ ਬੈਠੇ, ਉਸ ਜਨਰੇਸ਼ਨ ਦੇ ਹੀ ਹੈ ਜਿਨ੍ਹਾਂ ਨੇ ਇਸ ਕਾਲਜ ਨੂੰ ਬਣਦੇ ਦੇਖਿਆ। ਸੋ ਉਸ ਜ਼ਮਾਨੇ 'ਚ ਪਿੰਡ ਪਿੰਡ ਜਾ ਕੇ ਇੱਕ ਇੱਕ ਰੁਪਇਆ ਇਕੱਠਾ ਕੀਤਾ ਸਰਦਾਰ ਗੁਰਰਾਜ ਸਿੰਘ ਜੀ ਨੇ, ਬਾਬੂ ਨਾਨਕ ਚੰਦ ਜੀ ਨੇ, ਸਰਦਾਰ ਗੁਰਦਿਆਲ ਸਿੰਘ ਜੀ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ। ਇਹ ਪਿੰਡ ਜਾਂਦੇ ਸੀ, ਉੱਥੇ ਜਦੋਂ ਗੱਲ ਕਰਦੇ ਸੀ ਵੀ ਆਪਣੇ ਇਲਾਕੇ 'ਚ ਕਾਲਜ ਨਹੀਂ ਹੈ, ਇਸ ਇਲਾਕੇ ਦੇ ਬੱਚਿਆਂ ਨੂੰ ਮੌਕਾ ਮਿਲਣਾ ਚਾਹੀਦਾ ਹੈ, ਤਾਂ ਉਦੋਂ ਜਿਹੜੇ ਆਪਣੇ ਇਲਾਕੇ ਦੇ ਲੋਕ ਸੀ, ਉਹਨਾਂ ਨੇ ਨਾ ਕੇਵਲ ਪੈਸਾ ਦਿੱਤਾ, ਉਹਨਾਂ ਨੇ ਜ਼ਮੀਨਾਂ ਡੋਨੇਟ ਕੀਤੀਆਂ ਕਾਲਜ ਦੇ ਲਈ। ਉਹ ਅੱਜ ਵੀ ਸੁਸਾਇਟੀ ਕੋਲੇ ਉਹ ਲੈਂਡਸ ਹੈਗੀਆਂ, ਉਹਦੀ ਕੁਛ ਆਮਦਨੀ ਆਉਂਦੀ ਹੈ ਜਿਹੜੀ ਸੁਸਾਇਟੀ ਨੂੰ ਫੰਡ ਕਰਦੀ ਹੈ। ਔਰ ਉਹ ਜਿਹੜਾ ਇੱਕ ਇੱਕ ਰੁਪਇਆ ਇਕੱਠਾ ਕੀਤਾ, ਕਿੰਗ ਕੌਂਗ ਤੇ ਦਾਰਾ ਸਿੰਘ ਦੀ ਫਾਈਟ ਕਰਾਈ, ਉਹਦਾ ਪੈਸਾ ਇਕੱਠਾ ਕੀਤਾ, ਸਾਰੀ ਮੰਡੀ ਚੋਂ, ਸੁਸਾਇਟੀ ਚੋਂ ਪੈਸਾ ਇਕੱਠਾ ਕਰਕੇ, ਖੁਦ ਡੋਨੇਟ ਕਰਕੇ ਇੰਸਟੀਟਿਊਸ਼ਨ ਬਣਾਈ, ਆਪਣੇ ਹੱਥਾਂ ਨਾਲ ਖੜੇ ਹੋ ਕੇ ਇੰਸਟੀਟਿਊਸ਼ਨ ਬਣਾਈ। ਔਰ ਤੁਹਾਨੂੰ ਅੱਛਾ ਲੱਗੇਗਾ ਕਿ ਸੰਨ 56 'ਚ ਇੰਸਟੀਟਿਊਸ਼ਨ ਬਣੀ। ਇਹ ਸਾਰੀ ਜਿਹੜੀ ਬਿਲਡਿੰਗ ਹੈ, ਖਿੜਕੀਆਂ, ਦਰਵਾਜ਼ੇ, ਇਹ ਸਭ ਉਦੋਂ ਦੇ ਬਣੇ ਹੋਏ ਹੈ। ਔਰ ਕਿਸੇ ਨੂੰ ਕੋਈ ਇੱਕ ਸੂਤ ਵੀ ਕਿਸੇ ਚੀਜ਼ 'ਚ ਕਮੀ ਨਹੀਂ ਹੋਈ, ਕਿਸੇ ਕੰਸਟਰਕਸ਼ਨ।